Now today our topic is exponent and power, ਘਾਤ ਅਤੇ ਘਾਤ ਅੰਕ। ਆਲਰੇਡੀ 7th class ਦੇ ਵਿੱਚ ਇਹਦੇ ਬਾਰੇ ਥੋੜਾ ਪੜ੍ਹ ਚੁੱਕੇ ਹਾਂ। power ਕੀ ਹੈ? ਜਿੱਦਾਂ 2 ਰੇਜ਼ ਟੂ power 4, ਇਹਦਾ ਮਤਲਬ ਕੀ ਆ ਕਿ 2 ਨੂੰ ਮਲਟੀਪਲਾਈ ਕਰਨਾ 4 ਟਾਈਮ, ਮਤਲਬ 2 ਮਲਟੀਪਲਾਈ 2 ਮਲਟੀਪਲਾਈ 2 ਮਲਟੀਪਲਾਈ 2। ਇਹਦੇ ਵਿੱਚ 2 ਕੀ ਹੁੰਦਾ? ਬੇਸ, ਆਧਾਰ ਜਿਹਨੂੰ ਬੋਲ ਦਿੰਦੇ ਅਸੀਂ, ਤੇ 4 ਕੀ ਆ? power, ਘਾਤ। ਪੰਜਾਬੀ ਚ power ਵੀ ਬੋਲ ਦਿੰਦੇ ਆ, ਇੰਡੈਕਸ ਵੀ ਬੋਲ ਦਿੰਦੇ ਆ, Exponent ਵੀ ਬੋਲ ਦਿੰਦੇ ਆ। ਤਾਂ ਇਹ ਆਲਰੇਡੀ 7th class ਹੈ, ਇਹਨੂੰ ਮਲਟੀਪਲਾਈ ਕਰ ਲਾਂਗੇ, ਸਾਡੇ ਕੋਲ ਆਨਸਰ ਆ ਜਾਊਗਾ 2 2 4 2 8 2 16, 2 ਰੇਜ਼ ਟੂ power 4। ਇਸ ਤਰ੍ਹਾਂ ਬੋਲਦੇ ਆ 2 ਰੇਜ਼ ਟੂ power 4 ਜਾਂ 2 ਦੀ power 4, 2 ਦੀ ਘਾਤ 4। ਤਾਂ ਇਹਦੇ ਵਿੱਚ ਜਿਹੜਾ ਇਹ ਕੀ ਆ? ਬੇਸ, ਇਹ ਕੀ ਆ? power। ਹੁਣ ਇਸੇ ਤਰ੍ਹਾਂ ਹੀ ਨੈਗੇਟਿਵ ਦੀ, ਮਤਲਬ ਅਗਰ 3 over 4 raise to power -3 ਆ, ਤਾਂ ਅਗਰ power negative ਚ ਹੋਵੇ ਤਾਂ ਉਹਨੂੰ ਪਹਿਲਾਂ ਪੋਜ਼ਿਟਿਵ ਕਰਨਾ ਪੈਂਦਾ, ਤੇ ਪੋਜ਼ਿਟਿਵ ਕਰਨ ਕੀ ਆ? ਉਹਦਾ ਰੈਸੀਪ੍ਰੋਕਲ। ਮੀਨਸ ਜਿੱਦਾਂ ਇਹ ਫ੍ਰੈਕਸ਼ਨ ਚ ਆ, ਜਿੱਦਾਂ ਸਿੰਪਲ ਅਸੀਂ ਲਿਖਦੇ ਹਾਂ 2 ਰੇਜ਼ ਟੂ power -4, ਤਾਂ ਇਹਦਾ ਮਤਲਬ ਕੀ ਆ ਕਿ 1 over 2 raise to power 4। ਮਤਲਬ ਇਹ ਜਿਹੜੀ power negative ਤੋਂ ਪੋਜ਼ਿਟਿਵ ਕਰਨੀ ਆ ਤਾਂ ਇਹਦਾ ਰੈਸੀਪ੍ਰੋਕਲ ਕਰ ਲੈਣਾ ਬੇਸ ਦਾ। ਇਹ ਬੇਸ ਕੀ ਸੀ? 2 ਓਵਰ 1, ਤਾਂ ਇਹਨੂੰ ਕੀ ਕਰਤਾ? 1 ਓਵਰ 2। ਤਾਂ ਜਿੱਦਾਂ ਇਹ ਹੈ 3 over 4 raise to power -3, ਤਾਂ ਬੇਸ ਦਾ ਰੈਸੀਪ੍ਰੋਕਲ ਕਰ ਲੈਣਾ, 4 ਓਵਰ 3 ਰੇਜ਼ ਟੂ power ਕੀ ਆ ਜਾਊਗਾ? 3। ਤੇ ਇਹਨੂੰ ਹੁਣ ਉਦਾਂ ਹੀ ਸੋਲਵ ਕਰਨਾ। power 3 means ਕਿ ਬੇਸ ਨੂੰ 3 ਟਾਈਮ ਮਲਟੀਪਲਾਈ ਕਰਨਾ। ਇਹਨੂੰ ਮਲਟੀਪਲਾਈ ਉਸੇ ਤਰ੍ਹਾਂ ਹੀ ਰੈਸ਼ਨਲ ਨੰਬਰ ਦੀ, ਨਿਊਮਰੇਟਰ ਨੂੰ ਨਿਊਮਰੇਟਰ ਨਾਲ ਤੇ ਡਿਨੋਮੀਨੇਟਰ ਨੂੰ ਡਿਨੋਮੀਨੇਟਰ ਦੇ ਨਾਲ। ਹੁਣ ਇਹਦੇ ਵਿੱਚ ਕੁਝ ਰੂਲ ਆ Exponent ਤੇ power ਦੇ। ਮੀਨਸ ਫਸਟ ਹੈਗਾ ਕਿ a raise to power m multiply a raise to power n। A ਕੋਈ ਵੀ ਬੇਸ ਆ, m ਤੇ n ਕੀ ਆ? power। ਇਹਦੀ ਐਗਜ਼ਾਮਪਲ ਜਿੱਦਾਂ ਅਸੀਂ ਲਿਖਦੇ ਹਾਂ 2 raise to power 4 multiply 2 raise to power 3। ਤਾਂ ਹੁਣ ਕੀ ਆ? 2 ਰੇਜ਼ ਟੂ power means 2 ਨੂੰ ਮਲਟੀਪਲਾਈ ਕਰਨਾ 4 ਟਾਈਮ, 2 raise to power 3, 2 ਨੂੰ ਮਲਟੀਪਲਾਈ ਕਰਨਾ 3 ਟਾਈਮ। ਹੁਣ ਇਹਨੂੰ ਦੁਬਾਰਾ ਅਸੀਂ ਅਗਰ ਐਕਸਪੋਨੈਂਸ਼ੀਅਲ ਫਾਰਮ ਦੇ ਵਿੱਚ ਚੇਂਜ ਕਰਨਾ ਹੋਵੇ ਤਾਂ ਕਿੰਨੇ 2 ਆ ਸਾਡੇ ਕੋਲੇ? 7। ਤਾਂ ਇਹਦਾ ਮਤਲਬ ਅਸੀਂ 2 ਰੇਜ਼ ਟੂ power 7 ਵੀ ਲਿਖ ਸਕਦੇ ਹਾਂ। ਤਾਂ ਇਹਦਾ ਮਤਲਬ ਇਹ ਆ ਕਿ ਅਗਰ ਬੇਸ ਸੇਮ ਹੋਣ, ਸਾਈਨ ਮਲਟੀਪਲਾਈ ਦਾ ਹੋਵੇ ਵਿਚਕਾਰ, ਤਾਂ ਪਾਵਰਾਂ ਦੀ ਪਲੱਸ ਹੋ ਜਾਂਦੀ ਆ। ਤਾਂ ਕੀ ਆ ਫਾਰਮੂਲਾ? ਅਗਰ ਬੇਸ ਸੇਮ ਹੋਣ, ਬੇਸ ਕੀ ਆ? A a, ਵਿੱਚ ਕਿਹੜਾ ਸਾਈਨ ਆ? ਮਲਟੀਪਲਾਈ ਦਾ, ਤਾਂ ਫਿਰ ਪਾਵਰਾਂ ਕੀ ਹੋ ਜਾਣਗੀਆਂ? ਪਲੱਸ। ਮਤਲਬ a raise to power m plus n ਲਿਖ ਸਕਦੇ ਹਾਂ। ਇਸੇ ਤਰ੍ਹਾਂ ਹੀ ਅਗਰ ਮੈਂ ਲਿਖਦਾ 2 raise to power 4 over 2 raise to power 3, ਤਾਂ ਇਹਦਾ ਮਤਲਬ ਉੱਪਰ ਕੀ ਆਇਆ? 2 ਮਲਟੀਪਲਾਈ 2 ਮਲਟੀਪਲਾਈ 2, 4 ਟਾਈਮ। ਨੀਚੇ 2 ਰੇਜ਼ ਟੂ power 3 means base ਨੂੰ ਕਿੰਨੇ ਵਾਰ ਮਲਟੀਪਲਾਈ ਕਰਨਾ? 3 ਟਾਈਮ। ਇਹ 2 ਨਾਲ 2 ਕੈਂਸਲ, ਇਹ 2 ਨਾਲ 2, ਇਹ 2 ਨਾਲ 2, ਤਾਂ ਮਤਲਬ ਕੀ ਆਇਆ ਸਾਡੇ ਕੋਲੇ? 2 ਰੇਜ਼ ਟੂ power 1। ਤਾਂ ਇਹਦਾ ਮਤਲਬ ਇਹ ਆ ਕਿ 2 ਰੇਜ਼ ਟੂ power ਉੱਪਰ 4 ਸੀ, ਨੀਚੇ 3 ਸੀ। ਤਾਂ ਅਗਰ ਬੇਸ ਸੇਮ ਹੋਣ, ਡਿਵਾਈਡ ਦਾ ਸਾਈਨ ਹੋਵੇ, ਤਾਂ ਫਿਰ ਪਾਵਰਾਂ ਦੀ ਕੀ ਹੋ ਜਾਂਦੀ ਆ? ਮਾਈਨਸ ਹੋ ਜਾਂਦੀ ਆ। ਮਤਲਬ ਕਿ ਅਗਰ a raise to power m divide a raise to power n, ਤਾਂ a raise to power ਕੀ ਆ ਜੂ? M n। Next ਸਾਡੇ ਕੋਲੇ ਹੈਗਾ ਕਿ ਹੁਣ ਇਹਦੇ ਵਿੱਚ ਕੀ ਆ, ਅਗਰ ਮੈਂ ਲਿਖਦਾ 2 raise to power 3 over 2 raise to power 3, ਇਹਨੂੰ ਸੋਲਵ ਕਰਦੇ ਆ, ਤਾਂ 2 ਰੇਜ਼ ਟੂ power 3 means 2 ਨੂੰ ਮਲਟੀਪਲਾਈ ਕਰਨਾ 3 ਟਾਈਮ, ਨੀਚੇ ਵੀ 2 ਨੂੰ ਮਲਟੀਪਲਾਈ ਕਰਨਾ 3 ਟਾਈਮ। ਤਾਂ ਇਹਦਾ ਮਤਲਬ 2 ਨਾਲ 2 ਕੈਂਸਲ ਹੋ ਗਿਆ, ਤਾਂ ਇਹ 2 ਨਾਲ 2 ਕੈਂਸਲ, ਇਹ 2 ਨਾਲ 2 ਕੈਂਸਲ, ਤਾਂ ਕੀ ਆ ਗਿਆ ਸਾਡੇ ਕੋਲੇ? 1। ਹੁਣ ਜਿਹੜਾ ਸੈਕਿੰਡ ਰੂਲ ਆ, ਉਹ ਇਹ ਕਹਿੰਦਾ ਕਿ ਅਗਰ ਡਿਵਾਈਡ ਦਾ ਸਾਈਨ ਹੋਵੇ ਤਾਂ ਪਾਵਰਾਂ ਦੀ ਕੀ ਹੋ ਜਾਣੀ ਹੈ? ਮਾਈਨਸ ਇੱਧਰ। ਤਾਂ ਇਹਦਾ ਮਤਲਬ ਇਹ ਲੈਫਟ ਹੈਂਡ ਸਾਈਡ ਕੀ ਬਣ ਜੂ? 2 raise to power 3 minus 3 is equal to right hand side ਕੀ ਆਇਆ? 1। ਤਾਂ ਇਹ ਕੀ ਬਣ ਗਿਆ? 2 raise to power 0 is equal to 1। ਤਾਂ ਇਹ ਬੜਾ ਇੰਪੋਰਟੈਂਟ ਆ, ਇਹਦੇ ਕੁਐਸਚਨ ਯੂਜ਼ ਹੁੰਦੇ ਆ। ਇਹਦਾ ਮਤਲਬ ਅਗਰ ਤੁਸੀਂ ਇੱਥੇ 5 ਲੈ ਲੈਂਦੇ ਬੇਸ, ਤਾਂ ਵੀ ਇਹਨੇ 1 ਹੀ ਆਉਣਾ ਸੀ, 5 ਰੇਜ਼ ਟੂ power 0। ਤਾਂ ਇਹ ਇੱਕ ਰੂਲ ਆ ਕਿ ਥਰਡ ਕੀ ਆ? A raise to power 0 is equal to 1, ਮਤਲਬ something raise to power 0। Something means base ਕੋਈ ਵੀ ਰੈਸ਼ਨਲ ਨੰਬਰ ਹੋ ਸਕਦਾ, ਇੰਟੀਜ਼ਰ ਹੋ ਸਕਦਾ, ਕਿਸੇ ਵੀ ਨੰਬਰ ਦੀ power ਜਿਹੜੀ ਆ ਉਹ 0, ਉਹ is equal to ਕੀ ਹੁੰਦੀ ਆ? 1। ਥਰਡ, ਅਗਰ ਅੱਗੇ ਅਸੀਂ ਲਿਖਦੇ ਹਾਂ, ਮੰਨ ਲਓ 2 raise to power 4 raise to power 3, ਤਾਂ ਇਹਦੇ ਵਿੱਚ ਕੀ ਆਊਗਾ?
ਤਾਂ ਇਹਦਾ ਮਤਲਬ 2 ਰੇਜ਼ ਟੂ power 4 bracket ਦੇ ਅੰਦਰ ਆ, ਤਾਂ 2 multiply 2 multiply 2 multiply 2 raise to power 3। ਹੁਣ ਇਹਦਾ ਮਤਲਬ ਆ ਕਿ ਬੇਸ ਕੀ ਆ? ਆ ਸਾਰਾ ਬੇਸ ਆ। ਇਹਨੂੰ ਕਿੰਨੇ ਵਾਰ ਲਿਖਣਾ? 3 ਟਾਈਮ। ਤੇ ਜਦੋਂ ਇਹ ਕਿੰਨੇ ਆ? 2, 4, 4 ਟਾਈਮ ਲਿਖਾਂਗੇ, ਮਤਲਬ 2 2 2 2। ਤੇ ਕਿੰਨੇ ਵਾਰ ਲਿਖਣਾ? 3 ਟਾਈਮ। ਮਤਲਬ ਬੇਸ ਦੀ ਪਾਵਰ, ਬੇਸ ਦੇ ਉੱਪਰ ਪਾਵਰ ਦਾ ਮਤਲਬ ਹੁੰਦਾ ਕਿ ਬੇਸ ਨੂੰ ਓਨੇ ਵਾਰ ਲਿਖਣਾ ਜਿੰਨੀ ਪਾਵਰ ਆ। ਤਾਂ ਫਿਰ ਇੱਕ ਵਾਰੀ ਫਿਰ ਲਿਖ ਦਈਏ ਪੂਰਾ ਬੇਸ, ਇੱਕ ਵਾਰੀ ਫਿਰ ਲਿਖ ਦਈਏ ਬੇਸ। ਤਾਂ ਮਤਲਬ ਇਹ ਕਿੰਨੇ ਆ ਗਏ? 12 ਆ ਗਏ। ਤਾਂ ਇਹਦਾ ਮਤਲਬ ਇਹਨੂੰ ਆਪਾਂ ਲਿਖ ਸਕਦੇ ਹਾਂ 2 ਰੇਜ਼ ਟੂ power 12। ਤਾਂ ਇਹਦਾ ਮਤਲਬ ਪਾਵਰ ਕੀ ਹੋ ਗਈਆਂ? ਮਲਟੀਪਲਾਈ ਹੋ ਗਈਆਂ। ਤਾਂ ਇਹਦਾ ਮਤਲਬ ਫੋਰਥ ਕੀ ਆ ਗਿਆ? ਅਗਰ a raise to power m raise to power n, ਤਾਂ ਇਹਦਾ ਮਤਲਬ ਬੇਸ ਦੀ ਪਾਵਰ ਜਿਹੜੀ ਅਗਰ ਹੈਗੀ ਆ, ਤਾਂ ਉਹ ਮਲਟੀਪਲਾਈ ਹੋ ਜਾਂਦੀ ਆ m multiply n। ਇਸੇ ਤਰ੍ਹਾਂ ਹੀ ਇੱਕ ਹੈ ਕਿ ਅਗਰ ਇਹਨੂੰ ਇਸ ਤਰ੍ਹਾਂ ਕਰ ਦਿੰਦੇ ਆ, fifth, a b raise to power m, ਤਾਂ ਇਹਨੂੰ ਅਸੀਂ ਦੋਨਾਂ ਦੇ ਮਲਟੀਪਲਾਈ ਕਰਕੇ ਅਲੱਗ-ਅਲੱਗ ਲਿਖ ਸਕਦੇ ਹਾਂ। ਹੁਣ ਪਾਵਰ ਸੇਮ ਆ, ਬੇਸ ਅਲੱਗ-ਅਲੱਗ ਆ, ਤੇ ਇਹਦੇ ਵਿੱਚ ਅਗਰ ਇਹ ਲਿਖਿਆ ਤਾਂ ਉਹਨੂੰ ਇਹ ਲਿਖ ਸਕਦੇ ਆ, ਇਹ ਦੋਨੋਂ ਪਾਸੇ ਆ। ਤੇ ਇਸੇ ਤਰ੍ਹਾਂ ਹੀ ਸੇਮ ਇਹ ਆ, ਸੇਮ ਹੀ ਇਹ ਆ, ਸੇਮ ਹੀ ਇਹ ਤੇ ਇਹ ਵੀ ਆ। ਅਗਰ ਇਸ ਤਰ੍ਹਾਂ ਲਿਖਿਆ, ਬੇਸ ਅਲੱਗ-ਅਲੱਗ, ਮੀਨਸ 2 ਰੇਜ਼ ਟੂ power 3 ਲਿਖਿਆ, 3 ਰੇਜ਼ ਟੂ power 3 ਲਿਖਿਆ, ਤਾਂ ਇਹਦਾ ਮਤਲਬ ਅਸੀਂ AB means ਇਹਨਾਂ ਦੋਨਾਂ ਦੇ 6 ਰੇਜ਼ ਟੂ power 3 ਵੀ ਲਿਖ ਸਕਦੇ ਹਾਂ। ਬੇਸ ਅਗਰ ਅਨਇਕੁਅਲ ਆ ਪਰ ਪਾਵਰ ਸੇਮ ਆ, ਤਾਂ ਫਿਰ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ। ਤੇ 6, ਅਗਰ ਰੈਸ਼ਨਲ ਨੰਬਰ ਦੇ ਵਿੱਚ ਪਾਵਰ ਜਿਹੜੀ ਆ ਉਹ m ਲਿਖੀ ਆ, ਤਾਂ ਇਹਦਾ ਮਤਲਬ ਅਸੀਂ ਉਹਨੂੰ ਉੱਪਰ ਪਾਵਰ ਅਲੱਗ ਲਿਖ ਸਕਦੇ ਹਾਂ, ਨੀਚੇ ਵੀ ਪਾਵਰ ਜਿਹੜੀ ਆ ਅਲੱਗ ਲਿਖ ਸਕਦੇ ਹਾਂ। ਜਿੱਦਾਂ 2 over 3 raise to power 4 ਲਿਖਿਆ, ਤਾਂ ਉੱਪਰ ਕੀ ਆ ਗਿਆ? 2 2 4 ਟਾਈਮ, ਨੀਚੇ 3 3 3 3। ਤਾਂ ਇਹ ਕੀ ਉੱਪਰ ਅਲੱਗ ਲਿਖ ਲਈਏ 2 ਰੇਜ਼ ਟੂ power 4, ਨੀਚੇ 3 ਰੇਜ਼ ਟੂ power 4। ਇਹ 6 ਜਿਹੜੇ ਰਿਜ਼ਲਟ ਆ, ਇਹ ਜਿਹੜੇ ਲਰਨ ਕਰਕੇ ਰੱਖਣੇ ਆ। ਕੁਝ ਕੁਐਸਚਨ ਕਰਦੇ ਆ। ਜਿੱਦਾਂ ਸਾਡੇ ਕੋਲੇ ਕੁਐਸਚਨ ਆ ਕਿ 8 raised to power minus 1 multiply 5 raised to power 3 over 2 raised to power minus 4. Simplify.
ਇਹਦੇ ਵਿੱਚ ਇਹ ਵਾਲੇ ਜਿਹੜੇ ਰੂਲ ਹੁੰਦੇ ਆ, ਜਿਹੜਾ ਮੈਥਮੈਟਿਕਸ ਦੇ ਵਿੱਚ ਜਿਹੜਾ ਬੇਸਿਕ ਆ, ਉਹ ਕਲੀਅਰ ਹੋਣਾ ਚਾਹੀਦਾ। ਅਗਰ ਬੇਸਿਕ ਤੁਹਾਨੂੰ ਸਾਰਾ ਲਰਨ ਆ, ਫਿਰ then question easily solve ਹੋ ਜਾਂਦੇ। ਹੁਣ ਪਾਵਰ ਨੂੰ ਅਸੀਂ ਨੈਗੇਟਿਵ ਨੂੰ, ਪਾਵਰ ਨੂੰ ਪੋਜ਼ਿਟਿਵ ਬਣਾਉਣਾ ਪਹਿਲਾਂ। ਇਹਦਾ ਮਤਲਬ 8 ਰੇਜ਼ ਟੂ power -1 ਆ, ਤਾਂ ਪਾਵਰ ਨੂੰ ਜਦੋਂ ਪੋਜ਼ਿਟਿਵ ਕਰਨਾ ਤਾਂ ਕੀ ਕਰ ਦੇਣਾ? ਰੈਸੀਪ੍ਰੋਕਲ ਕਰ ਦੇਣਾ। ਅਗਰ ਇਹ 8 ਆ ਤਾਂ ਇਹ ਕੀ ਆ ਜਾਊਗਾ? 1 over 8 raise to power 1। ਲਿਖਣੀ ਲਿਖ ਲਓ, ਨਹੀਂ ਲਿਖਣੀ, 1 ਦੇ ਨਾਲ ਉਹੀ ਸੇਮ ਨੰਬਰ ਆ ਜਾਂਦਾ। ਮਲਟੀਪਲਾਈ 5 ਰੇਜ਼ ਟੂ power 3। ਹੁਣ ਨੀਚੇ ਲਿਖਿਆ ਵਾ ਇਹ 2 ਰੇਜ਼ ਟੂ power -4। ਇਹਦਾ ਮਤਲਬ ਪਾਵਰ ਅਗਰ ਪੋਜ਼ਿਟਿਵ ਕਰਾਂਗੇ ਤਾਂ ਉੱਪਰ ਚੱਲ ਜਾਊਗਾ, ਇਹਦਾ ਰੈਸੀਪ੍ਰੋਕਲ ਹੋ ਜਾਊਗਾ, ਤਾਂ ਮਲਟੀਪਲਾਈ 2 ਰੇਜ਼ ਟੂ power 4। ਇਹਨੂੰ ਸਿੰਪਲੀਫਾਈ ਕਰ ਲਓ। ਇਹ 1 over 8 multiply 5 raise to power 3 time ਲਿਖਤਾ, ਇਹ 2 raise to power 2, 2, 2, ਤਾਂ ਇਹ ਕਿੰਨਾ? 8 ਇਹਦੇ ਨਾਲ ਕੈਂਸਲ ਹੋ ਗਏ। ਇਹਨੂੰ ਮਲਟੀਪਲਾਈ ਕਰ ਲਓ, ਆਨਸਰ ਆ ਜਾਊਗਾ। ਮਲਟੀਪਲਾਈ ਕੀਤਾ, ਆਨਸਰ ਆ ਜਾਊਗਾ। ਨੈਕਸਟ ਇੱਕ ਸਮ ਸਾਡੇ ਕੋਲੇ ਕਿ 4 raise to power 0 plus 4 raise to power 2 minus 2 raise to power 3, ਇਹ ਸਾਰੇ ਦੇ ਕੀ ਆ? Bracket, multiply 3 raise to power minus 2। ਤਾਂ ਇਹਨੂੰ ਕੀ ਆ, ਇਹਨੂੰ ਸੋਲਵ ਕਰਦੇ ਹਾਂ ਬ੍ਰੈਕਟ ਨੂੰ। ਹੁਣ ਇਹ ਕੀ ਆ ਗਿਆ? 4 ਰੇਜ਼ ਟੂ power 0, ਮਤਲਬ a raise to power 0, something raise to power 0 is equal to 1, plus 4 raise to power 2, 4 ਨੂੰ 2 ਟਾਈਮ ਮਲਟੀਪਲਾਈ ਕਰਨਾ, 4 into 4 16, minus 2 raise to power 3, 2 raise to power 3 means 2 ਨੂੰ 3 ਟਾਈਮ ਮਲਟੀਪਲਾਈ ਕੀਤਾ, 8, ਮਲਟੀਪਲਾਈ। ਹੁਣ ਇਹ ਕੀ ਹੈ? 3 ਰੇਜ਼ ਟੂ power -2, ਤਾਂ ਮਾਈਨਸ ਨੂੰ ਪਹਿਲਾਂ ਪੋਜ਼ਿਟਿਵ ਕਰਨਾ, ਤਾਂ ਇਹਦਾ ਮਤਲਬ ਕਿ ਬੇਸ ਨੂੰ ਕੀ ਆ ਆਪਾਂ ਰੈਸੀਪ੍ਰੋਕਲ ਕਰਤਾ, ਇਹ ਪਾਵਰ ਪੋਜ਼ਿਟਿਵ ਹੋ ਗਈ। ਤਾਂ ਉੱਪਰ ਸਿੰਪਲੀਫਾਈ ਕਰ ਲਿਆ। ਇਹ ਕੀ ਬਣ ਗਿਆ? 17, 17 minus 8 9, multiply 1 by 3 raise to power 2 9, ਇਹ ਕੈਂਸਲ, 1 ਆਨਸਰ ਆ ਗਿਆ। ਤਾਂ ਇਹਦੇ ਲਈ ਕੀ ਆ, ਇਹ Exponent ਦੇ ਕੁਝ ਰਿਜ਼ਲਟ ਆ, ਇਹਨਾਂ ਨੂੰ ਲਰਨ ਕਰਨਾ ਤੇ ਇਹ ਜਿਹੜੀ ਐਕਸਰਸਾਈਜ਼ ਦੇ ਸਮ ਜਿਹੜੇ ਆ ਉਹ ਕਰਨੇ ਆ। Thank you.